ਬੀਬੀ ਆਵਾਜ਼ ਮਿਲਿਓ ਕਹਿੰਦੀ ਜਦੋਂ ਮਰਜ਼ੀ। ਹਾਂ, ਕੋਈ ਗੱਲ ਨਹੀਂ। ਆਓ ਦੇਖੋ, ਬਾਉਂਦਰੇ ਪੈਂਦੇ ਨਾ।
ਮਹਾਰਾਣੀ ਪਰਨੀਤ ਕੌਰ, ਮਹਾਰਾਣੀ ਪਰਨੀਤ ਕੌਰ, ਮਹਾਰਾਣੀ ਪਰਨੀਤ ਕੌਰ, ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਪਰਨੀਤ ਕੌਰ।
ਰਾਣੀ ਪਰਨੀਤ ਕੌਰ ਜਿੰਦਾਬਾਦ! ਜਿੱਤੂਗੀ ਵੀ ਜਿੱਤੂਗੀ, ਜਿੱਤੂਗੀ ਵੀ ਜਿੱਤੂਗੀ। ਮਹਾਰਾਣੀ ਪਰਨੀਤ ਕੌਰ ਜਿੰਦਾਬਾਦ!
ਪਿੱਛੇ ਜੇ ਤਾਂ ਹੋ ਜਾ ਮਾੜਾ ਜਿਹਾ ਪਿੱਛੇ ਸਾਈਡ ਦੇ ਦੋ।
ਜਿੰਦਾਬਾਦ! ਮਹਾਰਾਣੀ ਪਰਨੀਤ ਕੌਰ ਜਿੰਦਾਬਾਦ! ਮਹਾਰਾਣੀ ਪਰਨੀਤ ਕੌਰ ਜਿੱਤੂਗੀ ਵੀ ਜਿੱਤੂਗੀ।
ਅੱਗੇ ਇੱਕ ਹੋਰ ਹੈ।
ਗੱਡੀ 'ਚ ਬਹਿ ਜਾਓ। ਉਹ ਤੁਰ ਕੇ ਨਹੀਂ ਜਾ, ਦੂਰ ਪੈਂਦਾ ਜੀ ਦੂਰ। ਗੱਡੀ 'ਚ ਬਹਿ ਜਾਓ।
ਇੱਥੇ ਮਹਾਰਾਣੀ ਪਰਨੀਤ ਕੌਰ ਦੇ ਸਵਾਗਤ ਲਈ ਘੱਗੇ ਤੋਂ ਜੋ ਕੁਝ ਆਗੂ ਨੇ ਮੇਨ ਬੀਜੇਪੀ ਪਾਰਟੀ ਦੇ, ਉਹ ਇੱਥੇ ਮੌਜੂਦ ਨੇ। ਇੱਕ ਅੱਗੇ ਮਹਾਰਾਣੀ ਪਰਨੀਤ ਕੌਰ ਦੇ ਸਵਾਗਤ ਲਈ ਇੱਥੇ ਖੜੇ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਅੱਜ ਮਹਾਰਾਣੀ ਪਰਨੀਤ ਕੌਰ ਘੱਗੇ ਆ ਰਹੇ ਨੇ ਤੇ ਤੁਸੀਂ ਉਹਨਾਂ ਦੇ welcome ਲਈ ਇੱਥੇ ਖੜੇ ਹੋ, ਤੇ ਕੀ ਕਹਿਣਾ ਚਾਹੋਗੇ?
ਹਾਂਜੀ ਹਾਂ, ਅੱਜ ਮਹਾਰਾਣੀ ਪਰਨੀਤ ਕੌਰ ਜੀ ਦੇ ਹਲਕਾ ਸ਼ੁਤਰਾਣਾ ਦੇ ਪ੍ਰੋਗਰਾਮ ਸੀ। ਸਵੇਰ ਤੋਂ ਹੀ ਅਸੀਂ ਮਹਾਰਾਣੀ ਸਾਹਿਬ ਦੇ ਨਾਲ ਸੀਗੇ ਜੀ। ਕਲਾਰਾ, ਕਕਰਾਲਾ, ਬਾਦਸ਼ਾਹਪੁਰ, ਸ਼ਤਰਾਣਾ, ਮਰੌੜੀ, ਅਤਾਲਾ ਦੇ ਵਿੱਚ ਸਾਰੇ ਪਿੰਡਾਂ ਦੇ ਵਿੱਚ ਬਹੁਤ ਵੱਡੇ ਇਕੱਠ ਜਿਹੜੇ ਨੇ ਅੱਜ ਦੇਖਣ ਨੂੰ ਮਿਲੇ। ਇਸ ਤੋਂ ਅੰਦਾਜ਼ਾ ਲੱਗ ਸਕਦਾ ਹੈ ਸੁਭਾਵਿਕ ਹੀ ਕਿ ਵਿਰੋਧੀਆਂ ਦੇ ਵਿਰੋਧ ਕਰਨ ਦੇ ਬਾਵਜੂਦ ਵੀ ਮਹਾਰਾਣੀ ਸਾਹਿਬ ਔਰ ਭਾਰਤੀ ਜਨਤਾ ਪਾਰਟੀ ਦੇ ਲਈ, ਨਰਿੰਦਰ ਮੋਦੀ ਜੀ ਦੇ ਲਈ ਪੰਜਾਬ ਦੇ ਲੋਕਾਂ ਦੇ ਵਿੱਚ ਅੱਜ ਬਹੁਤ ਜ਼ਿਆਦਾ ਉਤਸ਼ਾਹ ਹੈ।
ਹੂੰ ਹੂੰ
ਇਹ ਉਤਸ਼ਾਹ ਹੈ ਜਿਹੜਾ ਸਪਸ਼ਟ ਇੱਕ ਤਰੀਕ ਨੂੰ ਵੋਟਾਂ ਦੇ ਰੂਪ ਦੇ ਵਿੱਚ ਮਸ਼ੀਨਾਂ ਦੇ ਵਿੱਚ ਬੰਦ ਹੋ ਜਾਣਾ ਹੈ ਔਰ ਸਾਹਮਣੇ ਆਉਣਾ ਚਾਰ ਤਰੀਕ ਨੂੰ, ਜਿਸ ਦੇ ਵਿੱਚ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਪੂਰੇ ਸਮੁੱਚੇ ਦੇਸ਼ ਦੇ ਵਿੱਚ ਚਾਰ ਸੌ ਤੋਂ ਪਾਰ ਸੀਟਾਂ ਲੈ ਕੇ ਸਰਕਾਰ ਬਣਾਊਗੀ ਔਰ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਉਹ ਪੰਜ ਤੋਂ ਸੱਤ ਸੀਟਾਂ ਲੈ ਕੇ ਕੇਂਦਰ ਦੀ ਸਰਕਾਰ ਦੇ ਵਿੱਚ ਆਪਣੇ ਪਾਰਲੀਮੈਂਟ ਦੇ ਮੈਂਬਰ ਭੇਜਣਗੇ।
ਹੂੰ ਹੂੰ ਕੀ ਅਪ- ਆਪਣੀ ਮਹਾਰਾਣੀ ਪਰਨੀਤ ਕੌਰ ਨੂੰ ਕੀ ਹੈ ਸ਼ਤਰਾਣੇ ਹਲਕੇ 'ਚ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਜੀ ਉਹਨਾਂ ਨੂੰ?
ਬਹੁਤ ਜ਼ਿਆਦਾ ਜੀ, ਸ਼ਤਰਾਣਾ ਹਲਕਾ ਪੂਰੇ ਲੋਕ ਸਭਾ ਹਲਕਾ ਪਟਿਆਲਾ ਦੇ ਵਿੱਚੋਂ ਲੀਡ ਲੈ ਕੇ ਜਾਊਗਾ, ਇਸ ਦਾ ਸਾਨੂੰ ਪੂਰਨ ਵਿਸ਼ਵਾਸ ਹੈ।
ਹੂੰ ਠੀਕ ਹੈ। ਹਾਂਜੀ, ਆਪਣੇ ਨਾਲ ਹੋਰ ਮੈਮ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਂ ਹੈ ਜੀ ਆਪਣਾ?
ਕਿਰਨਜੀਤ ਕੌਰ।
ਠੀਕ ਹੈ, ਤੁਸੀਂ ਅੱਜ ਇੱਥੇ ਮਹਾਰਾਣੀ ਪਰਨੀਤ ਕੌਰ ਆਉਣੇ ਵਾਲੇ ਨੇ, ਕੀ ਤੁਸੀਂ ਉਹਨਾਂ ਦੇ ਸਵਾਗਤ ਲਈ ਇੱਥੇ ਖੜੇ ਹੋ?
ਹਾਂਜੀ ਮੈਮ, ਅਸੀਂ ਇੱਥੇ ਖੜੇ ਹਾਂ ਮਹਾਰਾਣੀ ਦੇ ਸਵਾਗਤ।
ਠੀਕ ਹੈ, ਤੁਸੀਂ ਕੀ ਇਹ ਜਿਹੇ ਕੀ ਮੰਗਾਂ ਉਹਨਾਂ ਲਈ ਲੈ ਕੇ ਆਏ ਹੋ, ਕੀ ਮੰਗਾਂ ਰੱਖਣਾ ਚਾਹੁੰਦੇ ਹੋ ਉਹਨਾਂ ਸਾਹਮਣੇ?
ਵੀ ਜਿਹੜੇ ਵੀ ਭੈਣ ਭਾਈਆਂ ਦਾ ਕੋਈ ਵੀ ਕੰਮ ਆ ਘਰਾਂ ਦਾ, ਬਾਹਰਲਾ, ਸੀ ਮਹਾਰਾਣੀ ਨੂੰ ਇਹੀ ਬੇਨਤੀ ਹੈ ਵੀ ਸਾਡਾ ਕੰਮ ਹੋਣਾ ਚਾਹੀਦਾ।
ਹੂੰ ਹੂੰ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ।
ਬਾਕੀ ਹੋਰ ਆਪਣੇ ਨਾਲ ਬੀਬੀਆਂ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕਿ ਮਾਤਾ, ਕੀ ਨਾਂ ਹੈ ਆਪਣਾ?
ਸਾਡੇ ਤਾਂ ਪੁੱਤ ਬੱਚਿਆਂ ਦੇ ਕੰਮ ਹੋਣੇ ਚਾਹੀਦੇ ਨੇ।
ਆਪਣਾ ਨਾਂ ਦੱਸੋ ਮਾਤਾ, ਨਾਂ ਕੀ?
ਪਰਮਜੀਤ ਕੌਰ ਹੈ ਮੇਰਾ ਨਾਂ।
ਠੀਕ ਹੈ, ਕੀ ਚਾਹੁੰਦੇ ਤੁਸੀਂ ਅੱਜ ਮਹਾਰਾਣੀ ਪਰਨੀਤ ਕੌਰ ਇੱਥੇ ਆ ਰਹੇ ਨੇ ਘੱਗੇ 'ਚ?
ਹਾਂ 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 ਆ ਰਹੇ ਨੇਗੇ, ਉਹਨਾਂ ਨੂੰ ਅਸੀਂ ਜਿਤਾਉਣਾ ਚਾਹੁੰਦੇ ਹਾਂ ਵੀ ਸਾਡੇ ਕੰਮ ਹੱਲ ਹੋਣੇ ਚਾਹੀਦੇ ਨੇ ਕੰਮ।
ਅੱਛਾ, ਠੀਕ ਹੈ।
ਗਰੀਬ ਤਬਕੇ ਦਾ ਕੋਈ ਹੱਲ ਨਹੀਂ ਹੋਇਆ, ਦੁਨੀਆ ਹੋ ਹੋ ਕੇ ਚਲੀ ਗਈ।
ਅੱਛਾ,
ਹਾਂ
ਇਹਨਾਂ ਤੋਂ ਆਸ ਹੈਗੀ ਸਾਨੂੰ।
ਠੀਕ ਹੈ, ਤੁਹਾਨੂੰ ਇਹਨਾਂ ਤੋਂ ਆਸ ਹੈਗੀ ਆ ਵੀ?
ਸਾਡੀਆਂ ਸੱਤਰ ਵੋਟਾਂ ਨੇਗੀਆਂ, ਅਸੀਂ ਸੱਤਰ ਦੀਆਂ ਸੱਤਰ ਇੱਕ ਥਾਂ ਤੇ ਪਾਵਾਂਗੇ।
ਅੱਛਾ, ਠੀਕ ਹੈ, ਤੁਸੀਂ ਯਾਨੀ ਕਿ ਮਹਾਰਾਣੀ ਅ, ਦੀ ਜਿੱਤ ਕਰਵਾ।
ਹਾਂ, ਅਸੀਂ ਮਹਾਰਾਣੀ ਪਰਨੀਤ ਕੌਰ ਨੂੰ ਬਹੁਤ ਚਾਹੁੰਦੇ ਆਂਗੇ ਵੀ ਉਹ ਅੱਗੇ ਆਉਣ।
ਠੀਕ ਹੈ, ਠੀਕ ਹੈ ਸਰ, ਠੀਕ ਹੈ।
ਸਾਡਾ ਸ਼ੁਰੂ ਤੋਂ ਜੀ ਇਹਨਾਂ ਨਾਲੇ ਪਿਆਰ ਆ।
ਸ਼ੁਰੂ ਤੋਂ ਇਹਨਾਂ ਨਾਲ ਇਹਨਾਂ ਨਾਲ ਪਿਆਰ।
ਅੱਛਾ,
ਹਾਂ, ਸਾਡਾ ਸ਼ੁਰੂ ਤੋਂ ਹੀ ਬਿਲਕੁਲ ਸਾਰਾ ਪਰਿਵਾਰ ਹੈ ਸਾਡਾ,
ਸਾਡਾ ਸਾਰਾ ਪਰਿਵਾਰ ਹੀ ਜੁੜਿਆ ਹੋਇਆ।
ਠੀਕ ਹੈ, ਠੀਕ ਹੈ,
ਇੱਕ ਮੁੱਠੀ ਹੋ ਕੇ ਜੀ ਅਸੀਂ ਪਰਨੀਤ ਕੌਰ ਨੂੰ ਜਿਤਾਵਾਂਗੇ।
ਠੀਕ ਹੈ,
ਔਰ ਸਾਡਾ ਕੋਈ ਪਿਆਰ ਨਹੀਂ ਹੈਗਾ ਕਿਸੇ ਨਾਲ, ਸਾਡਾ ਪਰਨੀਤ ਕੌਰ ਨਾਲ। ਸਾਨੂੰ ਬਥੇਰਾ
ਠੀਕ ਹੈ।
ਸ਼ੁਰੂ ਤੋਂ ਹੀ ਆ ਸਾਡਾ।
ਕਹਿੰਦੇ ਨੇ ਵੀ ਕੈਪਟਨ ਉਧਰ ਭੱਗ ਗਿਆ, ਅਸੀਂ ਕੈਪਟਨ ਦੇ ਨਾਲ ਹੀ ਜੁੱਲੀ ਆਪਣਾ ਨਾਲ ਹੀ ਚੱਕਦੇ ਹਾਂ।
ਹੂੰ ਹੂੰ ਠੀਕ ਹੈ, ਠੀਕ ਹੈ, ਠੀਕ ਹੈ। ਤੁਸੀਂ ਦੇ ਤੁਸੀਂ ਦੇਖ ਸਕਦੇ ਹੋ ਬੀਬੀਆਂ ਵੀ ਕਾਫੀ ਉਤਸ਼ਾਹਿਤ ਨੇ, ਇਹ ਕਹਿਣ ਲੱਗੀਆਂ ਨੇ ਵੀ ਅਸੀਂ ਜਸਾ ਅਸੀਂ ਸਾਥ ਦੇਵਾਂਗੇ ਮਹਾਰਾਣੀ ਪਰਨੀਤ ਕੌਰ ਦਾ।
ਬਥੇਰੇ ਕਹਿੰਦੇ ਨੇ ਸਾਨੂੰ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਮਹਾਰਾਣੀ ਪਰਨੀਤ ਕੌਰ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਮਹਾਰਾਣੀ ਪਰਨੀਤ ਕੌਰ ਜਿੰਦਾਬਾਦ, ਮਹਾਰਾਣੀ ਪਰਨੀਤ ਕੌਰ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ, ਨਰਿੰਦਰ ਭਾਈ ਮੋਦੀ।